ਆਹ ਵਾਲਾ ਬੰਦਾ ਜੀ, ਆਹ ਵਾਲਾ, ਇਹਨੇ ਕੋਟ ਖੋਲ੍ਹ ਲਿਆ ਆਪਣਾ, ਇਹ ਵਾਲਾ ਕੋਟ ਖੋਲ੍ਹ ਲਿਆ ਇਹਨੇ। ਤਿਆਰ ਤਿਉਰ ਹੋ ਕੇ ਆਏ ਹੋਏ, ਮਤਲਬ ਪੂਰਾ ਇੱਦਾਂ ਨਹੀਂ ਹੈ।
ਹਾਂ, ਪੂਰੇ ਵਿਆਹ ਵਾਲਾ ਉਹ ਕਰਕੇ।
ਹਾਂਜੀ, ਇਹ ਹੁਣ ਸਰ ਦੇ ਕੋਲ ਜਾਂਦੇ ਆ, ਸਰ ਦੇ ਕੋਲ ਆਲੇ ਦੁਆਲੇ ਘੁੰਮੀ ਜਾਂਦੇ ਆ।
ਹੂੰ।
ਇੱਥੇ ਆਹ ਬੰਦਾ ਘੁੰਮ ਰਿਹਾ ਜੀ, ਆਲੇ ਦੁਆਲੇ ਘੁੰਮ। ਸਰ ਉੱਠੇ ਆ, ਸਰ ਉੱਠਣ ਨੂੰ ਮਿਲੇ ਮਿਲ ਰਹੇ ਆ, ਆਪਣਾ ਮਿਲ ਰਹੇ ਆ ਬਸ। ਅੰਨੇ ਨੂੰ, ਹਾਂਜੀ ਹਾਂਜੀ, ਨਹੀਂ, ਅੰਨੇ ਨੂੰ ਚੱਕ ਕੇ ਬਸ ਆਹ ਨਾਲ ਹੀ ਦੇਖੋ ਆ ਜਾ ਰਿਹਾ ਜੀ।
ਉਹ ਬੰਦੇ ਨੂੰ ਮਿਲੇ ਆ ਇਹ?
ਇਹਨੇ ਕੋਟ ਦੇ ਬੁੱਕਲ 'ਚ ਆਪਣਾ ਉਹ ਸਮਾਨ ਲਿਆ। ਹੁਣ ਇਹਦੇ ਨਾਲ ਜਿਵੇਂ ਆਹ ਚਲਾ ਗਿਆ, ਜਿਹੜਾ ਨਾਲ ਇਹਦਾ ਕਾਲੇ ਕੋਟ ਦਾ ਆਇਆ ਸੀ, ਇਹ ਬੁਲਾਇਆ ਹੋਇਆ ਇਹਦੇ ਨਾਲ ਇਹਦੇ ਵਿੱਚ ਪਾਇਆ
ਚਲਾ ਦੇ ਭਾਜੀ ਮਾੜੀ ਜਿਹੀ। ਹੂੰ।
ਆ ਜਾ ਆ ਜਾ।
ਸਭ ਨੂੰ ਅਪੀਲ ਹੈ ਕਿ ਅੱਜ ਦੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਇਹ ਵੀਡੀਓ ਜੇਕਰ ਤੁਸੀਂ ਸ਼ੇਅਰ ਕਰੋਗੇ ਤਾਂ ਹੀ ਇਹ ਚੋਰ ਫੜੇ ਜਾ ਸਕਦੇ ਨੇ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਪੂਰੇ ਮਾਮਲੇ ਬਾਰੇ ਵੀ ਦੱਸਾਂਗੇ। ਕੁਰਾਲੀ ਦੇ ਲਾਗੇ ਇੱਕ ਪੈਲਸ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ ਅਤੇ ਉਸ ਵਿਆਹ ਦੇ ਵਿੱਚ ਕਾਫੀ ਬਰਾਤੀ ਵੀ ਆਏ ਹੋਏ ਸਨ ਅਤੇ ਤਕਰੀਬਨ ਛੇ ਸੌ ਦੇ ਕਰੀਬ ਲੋਕ ਵੀ ਇਸ ਵਿਆਹ ਦੇ ਵਿੱਚ ਪੁੱਜੇ ਹੋਏ ਸਨ। ਅਤੇ ਇਸ ਵਿਆਹ ਦੇ ਵਿੱਚ ਜਦੋਂ ਵਿਆਹ ਦੇ ਸਾਰੇ ਕਾਰਜ ਚੱਲ ਰਹੇ ਸਨ ਤਾਂ ਕੁੜੀ ਵਾਲੇ ਦੇ ਪਿਤਾ ਦਾ ਕੋਈ ਹੱਥ ਵਿੱਚ ਫੜਿਆ ਹੋਇਆ ਬੈਗ ਹੀ ਲੈ ਕੇ ਰਫੂ ਚੱਕਰ ਹੋ ਗਿਆ, ਜੋ ਕਿ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਇਆ। ਸੀਸੀਟੀਵੀ ਦੇ ਵਿੱਚ ਕੈਦ ਹੋਇਆ ਕਿ ਇੱਕ ਵਿਅਕਤੀ ਕੋਟ ਪੈਂਟ ਪਾ ਕੇ ਅਤੇ ਉਸ ਦਾ ਇੱਕ ਸਾਥੀ ਕਾਲਾ ਕੋਟ ਪੈਂਟ ਪਾ ਕੇ ਵਿਆਹ ਦੇ ਵਿੱਚ ਦਾਖਲ ਹੋਇਆ ਅਤੇ ਉਹ ਕੁੜੀ ਵਾਲੇ ਦੇ ਜੋ ਪਿਤਾ ਸਨ, ਕੁੜੀ ਦੇ ਪਿਤਾ ਸਨ, ਉਸ ਦੇ ਆਲੇ ਦੁਆਲੇ ਘੁੰਮੀ ਗਿਆ। ਜਦੋਂ ਕੁੜੀ ਦੇ ਪਿਤਾ ਨੇ ਜੋ ਹੱਥ ਦੇ ਵਿੱਚ ਇੱਕ ਅ, ਜੋ ਲਫਾਫਾ ਟਾਈਪ ਪਰਸ ਫੜਿਆ ਹੋਇਆ ਸੀ ਉਸ ਨੂੰ ਰੱਖਿਆ ਤੇ ਵਿਅਕਤੀ ਨੇ ਆਪਣਾ ਚਿੱਟਾ ਕੋਟ ਖੋਲ ਕੇ ਉਸ ਦੇ ਉੱਪਰ ਰੱਖ ਦਿੱਤਾ ਅਤੇ ਫਿਰ ਨਾਲ ਹੀ ਉਹ ਥੈਲਾ ਚੱਕ ਕੇ ਉੱਥੋਂ ਫਰਾਰ ਹੋ ਗਿਆ। ਤੇ ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਲੱਖਾਂ ਰੁਪਏ ਨਕਦੀ ਅਤੇ ਕੀਮਤੀ ਸੋਨੇ ਦਾ ਸਮਾਨ ਸੀ, ਜਿਸ ਨੂੰ ਲੈ ਕੇ ਰਫੂ ਚੱਕਰ ਇਹ ਦੋਨੋਂ ਚੋਰ ਹੋ ਗਏ ਨੇ। ਪੁਲਿਸ ਨੇ ਪੂਰੇ ਮਾਮਲੇ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। ਕੀ ਕਹਿਣਾ ਹੈ ਜਿਸ ਲੜਕੀ ਦਾ ਵਿਆਹ ਸੀ ਉਸ ਦੇ ਪਿਤਾ ਦਾ ਅਤੇ ਏਐਸਆਈ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਭਾਜੀ, ਕੀ ਨਾਮ ਆਪਣਾ ਜੀ? ਕੀ ਅੱਛਾ ਜੀ, ਕੀ ਘਟਨਾ ਹੋਈ ਅੱਜ ਇਹ?
ਮੇਰਾ ਨਾਮ ਮਨਜੀਤ ਸਿੰਘ। ਮੇਰੀ ਬੇਟੀ ਦੀ ਮੈਰਿਜ ਸੀਗੀ, ਜੋ ਕਿ ਪੈਲਸ ਮੈਂ ਬੁੱਕ ਕਰਿਆ ਹੋਇਆ ਸੀ।
ਅੱਛਾ ਜੀ। ਅੱਛਾ ਜੀ।
ਇਸ ਤਰ੍ਹਾਂ ਦੁਪਹਿਰ ਨੂੰ ਅਸੀਂ ਟਾਈਮ 'ਤੇ ਆਪਣਾ ਸਾਰੇ ਸ਼ਗਨ ਕਰਕੇ ਤਾਂ ਬੈਠੇ ਸੀਗੇ, ਚਾਹ ਪਾਣੀ ਨਾਸ਼ਤੇ ਵਾਸਤੇ ਰੁਕੇ ਬੈਠੇ, ਤਾਂ ਉਸ ਟਾਈਮ ਜਿੰਨੇ ਵੀ ਚੈਨਲ ਅੰਦਰ ਤੇ ਸਾਨੂੰ ਵੇਟਰ ਸਪਲਾਈ ਦੇ ਰਹੇ ਤੇ ਜੋ ਵੀ ਦੇ ਰਹੇ ਤੇ, ਉਹ ਸਿਰਫ ਵਰਦੀ ਵਾਲੇ ਸੀਗੇ। ਔਰ ਉਸ ਟਾਈਮ ਅਸੀਂ ਚਾਹ ਪੀਤੀ, ਜੋ ਨਾਸ਼ਤਾ ਵਗੈਰਾ ਕਰਿਆ, ਤਾਂ ਜਦੋਂ ਦੇਖਿਆ ਤਾਂ ਸਾਡਾ ਇੱਥੇ ਬੈਗ ਗਾਇਬ ਸੀ।
ਇਹ ਕਿੰਨੇ ਕੁ ਨੁਕਸਾਨ ਹੋਈ ਤੁਹਾਡਾ?
ਨੁਕਸਾਨ ਵੀ ਦੇਖ ਲਓ ਵੀ ਛੇ ਸੌ ਬੰਦੇ ਦਾ ਮੇਰਾ ਇਹ ਛੇ ਸੌ ਬੰਦੇ ਦਾ ਤਾਂ ਮੇਰਾ ਫੰਕਸ਼ਨ ਸੀਗਾ, ਸ਼ਗਨ ਸੀਗਾ, ਪਲੱਸ ਮੈਂ ਕੈਸ਼ ਵੀ ਸੀਗਾ ਵਿੱਚ, ਔਰ ਬੇਟੀ ਦੇ ਗਹਿਣੇ ਜਿੰਨੇ ਵੀ ਹੁੰਦੇ ਚੂੜੀਆਂ ਤੇ ਲੈ ਕੇ ਹੋਏ ਪੂਰੇ
ਤੀਹ ਪੈਂਤੀ ਲੱਖ ਰੁਪਏ
ਲੈਣ ਦੇਣ ਦਾ ਜੋ ਵੀ
ਗਹਿਣੇ ਸੀਗੇ।
ਇੱਥੇ ਕੈਮਰੇ ਲੱਗੇ ਨਹੀਂ ਪਏ ਜੀ?
ਇੱਥੇ ਜਿਹੜੇ ਕੈਮਰੇ ਲੱਗੇ ਜੀ, ਸਾਨੂੰ ਕੋਈ ਤਸੱਲੀ ਬਖਸ਼ ਕੁਝ ਵੀ ਦਿਖਾਇਆ ਜਾ ਰਿਹਾ, ਨਾ ਕੋਈ ਸ਼ਕਲ ਦਿਖਾਈ ਜਾ ਰਹੀ।
ਕੈਮਰੇ ਲੱਗੇ ਹੋਏ ਜਿਹੜੇ ਲੱਗੇ ਹੋਏ ਆ।
ਸ਼ਕਲ ਨਹੀਂ ਆ ਰਹੀ ਬੰਦੇ ਦੀ, ਬਸ ਬੈਗ ਚੱਕ ਕੇ ਬੈਠੇ ਬੈਠੇ ਦੇਖਦੀ।
ਸਾਨੂੰ ਕੋਈ ਕਲੀਅਰ ਨਹੀਂ, ਕੋਈ ਸਿਕਿਉਰਿਟੀ ਨਹੀਂ ਇਹਨਾਂ ਦੀ। ਔਰ ਬਾਹਰ ਤੇ ਬੰਦਾ ਹੈ ਨਹੀਂ, ਇਹਨਾਂ ਦਾ ਬੰਦਾ ਮੈਨੇਜਰ
ਨਹੀਂ ਆ ਰਹੀ ਹੈ, ਕੈਮਰੇ ਹਲਕੇ ਜਮੀ ਜੁੰਤੇ।
ਇਹ ਬਾਹਰ ਚੱਲਦੇ ਨਹੀਂ ਕੈਮਰਾ, ਇੱਕ ਲਾਇਆ ਵਜੇ ਉਹ ਦੇਖੋ ਕਿੱਡੇ ਬੜੇ ਉਹਦੇ ਚ।
ਜੇ ਮੈਨੇਜਰ
ਤੁਸੀਂ ਕੈਮਰੇ ਵੱਲ ਨਿਗਾਹ ਮਾਰ ਲਓ, ਪੁਰਾਣੇ ਟਾਈਮ ਦੇ ਕੈਮਰੇ ਲੱਗੇ।
ਰਿਕਾਰਡ ਕਢਾਓ ਇਹਨਾਂ ਦਾ ਸਾਰਾ ਕੁਝ ਦੇਖੋ।
ਅਸੀਂ ਜੋ ਕਿ ਪੁਲਿਸ ਕੰਪਲੇਂਟ ਵੀ ਆਨਲਾਈਨ ਕਰਤੀ।
ਅੱਛਾ ਜੀ।
ਅਸੀਂ ਤਾਂ ਇਹੀ ਚਾਹੁੰਦੇ ਵੀ ਸਾਡੇ ਨਾਲ ਇਨਸਾਫ ਹੋਇਆ ਜੋ ਸਾਡਾ ਨੁਕਸਾਨ ਹੋਇਆ, ਸਾਡਾ ਜੋ ਵੀ ਹੈ ਸਾਡਾ ਵਾਪਸ ਮਿਲ ਜਾਵੇ।
ਇਨਸਾਫ਼ ਹੋ ਜਾਵੇ ਸਾਡੇ ਨਾਲ।
ਕਿਹੜਾ ਕਿਹੜਾ ਹੋ- ਆਪਣਾ ਆਪਣਾ ਇਹ ਪੈਲਸ ਹੈ ਜੀ?
ਗ੍ਰੈਂਡ ਹੋਟਲ।
ਹਾਂਜੀ।
ਗ੍ਰੈਂਡ ਔਰਚਰਡ ਉਹ ਲਿਖਿਆ ਹੋਇਆ।
ਗ੍ਰੈਂਡ
ਗ੍ਰੈਂਡ।
ਕੋਈ ਹੱਥ ਪੱਲਾ ਨਹੀਂ ਫੜਾ ਰਹੇ।
ਕੋਈ ਕੁਛ ਨਹੀਂ ਸਾਨੂੰ ਤਾਂ ਕਹਿ ਰਹੇ।
ਕੋਈ ਆਈ ਗਈ ਨਹੀਂ ਦਿੰਦੀ। ਗੱਲਾਂ ਇਹਨਾਂ ਕੀ ਗੱਲਾਂ ਸੁਣ ਕੇ ਤੇ ਇਹ ਲੱਗਦਾ ਵੀ ਇਹਨਾਂ ਕੀ ਖੁਦ ਕੀ ਮਿਲੀ ਭੁਗਤ ਆਏ ਨਾ ਕੋਈ ਰਿਸਪੌਂਸ ਦੇ ਨਹੀਂ ਰਹੇ, ਨਾ ਤੇ ਇਹ ਕੋਈ ਗਾਰੰਟੀ ਦੇ ਰਹੇ ਵੀ ਆਪਾਂ ਬੰਦੇ ਨਾਲ ਗੱਲ ਕਰੀਏ ਵੀ ਭਾਈ ਕੋਈ ਤੇ ਜ਼ਿੰਮੇਵਾਰੀ ਤੁਸੀਂ ਸਾਇਲੈਂਟ ਹੋ ਜਾਓ, ਆਪਾਂ ਕੁਝ ਕਰਦੇ ਆ, ਹਿੱਲਾ ਕਰਦੇ ਆ, ਕੁਝ ਤਾਂ ਕਰੂੰਗੇ।
ਵਿੱਚ ਇਨਵੋਲਵ ਹੈ ਜੀ ਇਹ ਨਾਲ।
ਜਾਂ ਕੈਮਰੇ ਵੀ ਤੁਹਾਨੂੰ ਤਸੱਲੀ ਬਖਸ਼ ਤੁਹਾਨੂੰ ਦਿਖਾਈ ਨਹੀਂ।
ਤਾਂ ਇਹਨਾਂ ਕੇ ਕੁਝ ਉਚਾਈ ਤੇ ਲੱਗੇ, ਤੀਹ ਤੀਹ ਫੁੱਟ ਦੀ ਉਚਾਈ ਆ, ਦੇਖੋ ਛੱਤਾਂ ਦੇ ਕੈਮਰੇ ਲੱਗੇ
ਕੋਈ ਸਿਕਿਉਰਿਟੀ ਨਹੀਂ ਹੈ।
ਉਹ ਦੇਖੋ ਜੀ ਕਿੱਥੇ ਲੱਗਿਆ ਉਹ।
ਜਿਹੜਾ ਮੇਨ ਵੱਡਾ ਲੱਗਿਆ ਵਾ ਉਹ ਕੀ ਕੁਆਲਿਟੀ ਨਹੀਂ ਹੈ ਕੁਝ, ਉਹਨਾਂ ਪਤਾ ਹੀ ਨਹੀਂ ਲੱਗ ਰਿਹਾ ਕੁਛ ਕੀ ਚੀਜ਼ ਹੈਗੀ ਕੀ ਨਹੀਂ ਇਹਨਾਂ ਦੀ।
ਇੱਧਰ ਹੈ ਨਹੀਂ ਜੀ।
ਭਾਜੀ, ਕੀ ਨਾਮ ਆ ਆਪਣਾ ਜੀ?
ਮੈਂ ਸੁਰੇਸ਼ ਕੁਮਾਰ ਏਸੀ।
ਅੱਛਾ ਜੀ। ਭਾਜੀ, ਕੀ ਮੈਟਰ ਹੋਇਆ ਜੀ ਅੱਜ ਉਸ?
ਇਹ ਇੱਥੇ ਕੋਈ ਇੱਕ ਵਿਆਹ ਦਾ ਪ੍ਰੋਗਰਾਮ ਸੀਗਾ ਗ੍ਰੈਂਡ ਹੋਟਲ ਦੇ ਵਿੱਚ।
ਅੱਛਾ ਜੀ।
ਇੱਥੇ ਹੁਣੇ ਸਾਨੂੰ ਮਿਲੀ ਸੀ ਇਨਫੋਰਮੇਸ਼ਨ, ਕਿਸੇ ਨੇ ਇਤਲਾਹ ਦਿੱਤੀ ਸਾਨੂੰ ਕਿ ਕੋਈ ਅਨਨੋਨ ਬੰਦਾ ਕੋਈ ਇੱਥੇ ਵਿਆਹ ਦੇ ਵਿੱਚ ਜਿਹੜੇ ਅ, ਆਏ ਸੀ ਵਿਆਹ ਵਾਲੇ, ਇਹਨਾਂ ਦੇ ਕੋਈ ਬੈਗ ਸੀਗਾ ਜਿਹਦੇ ਵਿੱਚ ਕੋਈ ਗਹਿਣੇ ਵਗੈਰਾ ਸੀ ਵੀ ਉਹ ਕੋਈ ਅਨਨੋਨ ਬੰਦਾ ਚ- ਕੋਈ ਚੱਕ ਕੇ ਲੈ ਗਿਆ, ਚੋਰੀ ਕਰਕੇ ਲੈ ਗਿਆ। ਅਸੀਂ ਆਏ ਹਾਂ, ਉਹਦੇ ਵਿੱਚ ਦੇਖ ਰਹੇ ਹਾਂ, ਕੋਈ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਅੱਗੇ ਅਮ, ਜੋ ਪ੍ਰੋਗਰੈਸ ਹੁੰਦੀ।
ਇਹ ਕਿੰਨੇ ਕੁ ਦੇ ਗਹਿਣੇ ਦੱਸੇ ਜਾ ਰਹੇ ਆ ਜੀ?
ਇਹ ਹਲੇ ਉਹਨਾਂ ਤੋਂ ਪੁੱਛ ਰਹੇ ਆ, ਉਹਨਾਂ ਨੇ ਹਲੇ ਸਾਨੂੰ ਪ੍ਰੋਪਰ ਨਹੀਂ ਦੱਸਿਆ ਵੀ ਕਿੰਨੇ ਦੇ ਨੇ, ਕਿ ਜਿੰਨੇ ਦਾ ਵੀ ਹੋਏਗਾ ਉਹ ਉਹਨਾਂ ਤੋਂ ਪੁੱਛ ਕੇ ਅਸੀਂ ਕਰਾਂਗੇ।
ਭਾਈ ਕੋਈ ਕੋਈ ਪਿਛਲੇ ਹਫਤੇ ਵੀ ਇੱਥੇ ਗਹਿਣੇ ਚੋਰੀ ਹੋਏ ਸੀ?
ਨਹੀਂ, ਇਸ ਵਾਰ ਵੀ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਇਦਾਂ ਦੀ, ਨਾ ਸਾਡੇ ਕੋਲ ਆਈ ਕੋਈ।
ਇਹ ਕੋਈ ਸੀਸੀਟੀਵੀ ਕੈਮਰੇ 'ਚ ਕਲੂ ਮਿਲਿਆ ਹੋਵੇ?
ਸੀਸੀਟੀਵੀ ਤੇ ਮੈਂ ਚੈੱਕ ਕਰ ਰਹੇ ਹਾਂ, ਉਹਦੇ 'ਚ ਕੋਈ ਬੰਦੇ ਕੁਝ ਸ਼ੱਕੀ ਜਾਂਦੇ ਦਿਖੇ ਆ ਤੇ ਉਹਨਾਂ ਤੋਂ ਵੇਖਦੇ ਆ ਵੀ ਇਹ ਕੌਣ ਬੰਦੇ ਨੇ, ਵੈਰੀਫਾਈ ਕਰਕੇ ਸਾਰਾ ਉਹਦਾ ਜਿਹੜਾ ਜੋ ਵੀ ਪਤਾ ਲੱਗੇਗਾ।
ਠੀਕ ਹੈ।